ਆਹ ਦੇਖੋ ਤੁਸੀਂ, ਭਾਨਾਂ ਸਿੱਧੂ ਮੇਨ ਟੀਮ ਤੇ ਜਸਵੀਰ ਇੰਜੀਨੀਅਰ ਟੀਮ ਨੂੰ ਕਿਸ ਤਰੀਕੇ ਨਾਲ ਐਸਪੀ ਸਾਹਿਬ ਨੇ ਆ ਕੇ ਘੇਰਾ ਪਾਇਆ ਸੀ, ਹਨਾ। ਕਿਹੜੇ ਕਿੰਨੀ ਜ਼ਿਆਦਾ ਫੋਰਸ ਲੱਗੀ ਹੋਈ ਹੈ ਇੱਥੇ ਸਾਨੂੰ ਗ੍ਰਿਫਤਾਰ ਕਰਨ ਵਾਸਤੇ। ਤੇ ਸਾਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ, ਕਿਉਂਕਿ ਅਸੀਂ ਸੰਗਰੂਰ ਸੀ ਐਮ ਮਾਨ ਦੀ ਕੋਠੀ ਤੋਂ ਤਿੰਨ ਕੁ ਕਿੱਲਿਆਂ ਦੀ ਦੂਰੀ ਤੇ ਸੀ, ਆ ਕੋਠੀ 'ਚ ਰੁਕੇ ਹੋਏ ਸੀ। ਤੇ ਆਹ ਦੇਖੋ ਕਿੰਨੀ ਜ਼ਿਆਦਾ ਪੁਲਿਸ ਫੋਰਸ ਲੱਗੀ ਹੋਈ ਹੈ। ਚਲੋ ਹਨਾ, ਇਹ ਤਾਂ ਸਾਰਾ ਕੁਝ ਗ੍ਰਿਫਤਾਰੀਆਂ ਹੋਣੀਆਂ, ਜਾਣਾ, ਸਾਰਾ ਕੁਝ ਚੱਲਦਾ ਹੀ ਰਹਿੰਦਾ ਜਦੋਂ ਆਪਾਂ ਕਿਸੇ ਸੰਘਰਸ਼ ਦਾ ਹਿੱਸਾ ਬਣਦੇ ਹਾਂ ਨਾ। ਆਪਾਂ ਆਪਦੇ ਭਰਾ ਨਾਲ ਖੜੇ ਸੀ ਤੇ ਤੇ ਬਾਕੀ ਤੁਸੀਂ ਸਾਰਿਆਂ ਨੇ ਸੱਚ ਦਾ ਸਾਥ ਦਿੱਤਾ, ਸੱਚ ਦੀ ਜਿੱਤ ਹੋਈ, ਭਾਨਾ ਭਰਾ ਆਪਣਾ ਬਾਹਰ ਆ ਰਿਹਾ, ਠੀਕ ਹੈ ਨਾ। ਤੇ ਸਾਨੂੰ ਤਾਂ ਸਵੇਰੀ ਚੱਕ ਲਿਆ ਸੀ ਪੁਲਿਸ ਨੇ, ਸਾਰੀ ਟੀਮ ਨੂੰ ਸਵੇਰੀ ਸਾਨੂੰ ਗ੍ਰਿਫਤਾਰ ਕਰ ਲਿਆ ਸੀ। ਐਡਾ ਵੱਡਾ ਕਾਫਲਾ ਪੁਲਿਸ ਦਾ ਆਇਆ ਹੋਇਆ ਸੀ। ਆ ਦੇਖੋ ਤੁਸੀਂ ਆਪ ਹੀ ਦੇਖ ਲਓ, ਸਾਰੇ ਲਾਮਬੰਦ ਸੀ ਜਾਣ ਵਾਸਤੇ।
ਲਓ ਬਾਈ, ਅਸੀਂ ਫੜੇ ਗਏ ਹਨਾ, ਕਾਇਮ ਰੱਖਿਓ ਬਾਈ, ਠੀਕ ਹੈ?
ਸਾਨੂੰ ਘੇਰਾ ਪੈ ਗਿਆ,
ਕੋਈ ਗੱਲ ਨਹੀਂ, ਚੜ੍ਹਦੀ ਕਲਾ ਰੱਖੂ ਪਰਮਾਤਮਾ। ਮੋੜ ਖੜਾ ਹੋ, ਖੜਾ ਹੋ, ਬਾਹਰ ਖੋਲਦੇ ਆ ਯਾਰ।
ਘੇਰਾ ਪੈ ਗਿਆ ਹੁਣ।
ਬਾਹਰ ਖੋਲੋਗੇ?
ਚੱਲ ਗੱਲ ਕਰਦੇ ਆ
ਆ
ਗੱਲ
ਯਾਰ, ਖੜਾ ਹੋ ਯਾਰ, ਆ
ਜਾ
ਕਰਾਂਗੇ,
ਜਾ ਯਾਰ, ਮੈਂ ਗੱਲ ਕਰਦਾ ਆ ਜਾ।
ਆ ਜਾ ਆ ਜਾ।
ਕਰੋਗੇ ਗੱਲ?
ਆ ਯਾਰ, ਆ ਜਾ ਬਾਹਰ ਖੋਲ ਯਾਰ, ਬਾਹਰ ਖੋਲ, ਆ ਜਾ।
ਤੇ ਆਹ ਦੇਖ ਲਓ ਜੀ, ਸਾਰੀ ਪੁਲਿਸ ਪ੍ਰਸ਼ਾਸਨ ਇੱਥੇ ਇਕੱਠਾ ਹੋਇਆ ਪਿਆ ਮੇਨ ਗੇਟ ਤੇ। ਤੇ ਆਹ ਦੇਖੋ, ਗੇਟ ਖੋਲਤਾ ਮੈਨੂੰ ਲੱਗਦਾ ਉਹਨਾਂ ਨੇ। ਕੀੜੀਆਂ ਵਾਂਗੂ ਤੁਰੀ ਫਿਰਦੀ ਹੈ ਪੁਲਿਸ ਇੱਥੇ।